ਅਸੀਂ ਧੀਆਂ ਬਾਬੁਲ ਚਾਰ, ਚਾਰੇ ਲਾਡਲੀਆਂ। ਸਾਨੂੰ ਚਾਰਾਂ ਨੂੰ ਦਿੱਤਾ ਪਿਆਰ ਨਾਨਕੇ ਦਾਦਕਿਆਂ। ਸਾਨੂੰ ਚਾਰਾਂ ਨੂੰ ਮਿਲਿਆ ਪਿਆਰ ਨਾਨਕੇ ਦਾਦਕਿਆਂ। ਅਸੀਂ ਧੀਆਂ ਬਾਬੁਲ ਚਾਰ, ਚਾਰੇ ਲਾਡਲੀਆਂ। ਸਾਨੂੰ ਚਾਰਾਂ ਨੂੰ ਮਿਲਿਆ ਪਿਆਰ ਨਾਨਕੇ ਦਾਦਕਿਆਂ। ਸਾਨੂੰ ਚਾਰਾਂ ਨੂੰ ਮਿਲਿਆ ਪਿਆਰ ਨਾਨਕੇ ਦਾਦਕਿਆਂ। ਅਸੀਂ ਉੱਡੀਆਂ ਬਾਰੰਬਾਰ, ਖੰਭ ਖਿਲਾਰ ਨਦੀਓਂ ਪਾਰ। ਅਸੀਂ ਉੱਡੀਆਂ ਬਾਰੰਬਾਰ, ਖੰਭ ਖਿਲਾਰ ਨਦੀਓਂ ਪਾਰ। ਮਹਿਲੀਂ ਸਾਡੇ ਆਲ੍ਹਣੇ ਉਡਾਰੀ ਲਾਂਵਦੀਆਂ। ਸਾਨੂੰ ਚਾਰਾਂ ਨੂੰ ਮਿਲਿਆ ਪਿਆਰ ਨਾਨਕੇ ਦਾਦਕਿਆਂ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਸਾਨੂੰ ਚਾਰਾਂ ਨੂੰ ਮਿਲਿਆ ਪਿਆਰ ਨਾਨਕੇ ਦਾਦਕਿਆਂ। ਸਾਨੂੰ ਚਾਰਾਂ ਨੂੰ ਮਿਲਿਆ ਪਿਆਰ ਨਾਨਕੇ ਦਾਦਕਿਆਂ। ਅਸੀਂ ਉੱਡੀਆਂ ਬਾਰੰਬਾਰ, ਖੰਭ ਖਿਲਾਰ ਨਦੀਓਂ ਪਾਰ। ਅਸੀਂ ਉੱਡੀਆਂ ਬਾਰੰਬਾਰ, ਖੰਭ ਖਿਲਾਰ ਨਦੀਓਂ ਪਾਰ। ਮਹਿਲੀਂ ਸਾਡੇ ਆਲ੍ਹਣੇ ਉਡਾਰੀ ਲਾਂਵਦੀਆਂ। ਅਸੀਂ ਮਾਮੇ ਭਾਣਜੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਮਾਮੇ ਭਾਣਜੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚਾਰਾਂ ਨੂੰ ਮਿਲਿਆ ਪਿਆਰ ਨਾਨਕੇ ਦਾਦਕਿਆਂ। ਅਸੀਂ ਉੱਡੀਆਂ ਬਾਰੰਬਾਰ, ਖੰਭ ਖਿਲਾਰ ਨਦੀਓਂ ਪਾਰ। ਅਸੀਂ ਉੱਡੀਆਂ ਬਾਰੰਬਾਰ, ਖੰਭ ਖਿਲਾਰ ਨਦੀਓਂ ਪਾਰ। ਮਹਿਲੀਂ ਸਾਡੇ ਆਲ੍ਹਣੇ ਉਡਾਰੀ ਲਾਂਵਦੀਆਂ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। बेटियों को मत रुलाया कीजिए। बेटियां हर किसी के नसीब में नहीं होती, क्योंकि बेटियों को पालने की औकात हर किसी में नहीं होती। ਪ੍ਰਿਯ ਦਰਸ਼ਕੋ, ਜੇਕਰ ਤੁਹਾਨੂੰ ਇਹ ਲੋਕ ਗੀਤ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਕਰਿਓ। ਤੁਹਾਡਾ ਪਿਆਰ ਮੇਰੇ ਲਈ ਬਹੁਤ ਜ਼ਰੂਰੀ ਹੈ ਜੀ। Thank you ਜੀ।